ਮੁਕਤਸਰ ਕੋਟਕਪੂਰਾ ਮਾਰਗ ਉੱਪਰ ਮਾਡਲ ਟਾਊਨ ਨਿਵਾਸੀਆਂ ਨੇ ਸੀਵਰੇਜ ਦੇ ਪਾਣੀ ਤੋਂ ਤੰਗ ਆ ਕੇ ਲਗਾਇਆ ਧਰਨਾ। ਆਓ ਸੁਣਦੇ ਹਾਂ ਕੀ ਕਹਿਣਾ ਹੈ ਪ੍ਰਦਰਸ਼ਨਕਾਰੀਆਂ ਦਾ।
ਵਾਟਰ ਸਪਲਾਈ ਐਕਸੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਕਸੀਅਨ ਵਾਟਰ ਸਪਲਾਈ ਸੀਵਰੇਜ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁੱਡਾ ਦਾ ਪਾਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੁੱਡਾ ਦਾ ਪਾਣੀ ਮਾਡਲ ਟਾਊਨ 'ਚ ਪਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੁੱਡਾ ਦਾ ਪਾਣੀ ਮਾਡਲ ਟਾਊਨ 'ਚ ਪਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਵੀਰ ਜੀ, ਕੀ ਨਾਮ ਹੈ ਤੇ ਅੱਜ ਜਿਹੜਾ ਧਰਨਾ ਲਾਇਆ, ਕਿਉਂ ਲਾਇਆ ਜੀ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਮੈਂ ਮਾਡਲ ਟਾਊਨ ਦਾ ਰਹਿਣ ਵਾਲਾ ਹਾਂ। ਜਿਹੜਾ ਅੱਜ ਧਰਨਾ ਲਾਇਆ ਜੀ, ਇਹ ਸੀਵਰੇਜ ਦੇ ਸੰਬੰਧ 'ਚ ਲਾਇਆ ਹੈ। ਸੀਵਰੇਜ ਦਾ ਬਹੁਤ ਮੰਦਾ ਹਾਲ ਆ ਜੀ। ਸਾਡਾ ਮਾਡਲ ਟਾਊਨ ਏਰੀਆ, ਡਾਕਟਰ ਅੰਬੇਦਕਰ ਨਗਰ, ਤੁਸੀਂ ਆਪ ਜਾ ਕੇ ਦੇਖਿਓ, ਬੁਰਾ ਹਾਲ ਆ, ਲੋਕਾਂ ਦੇ ਘਰਾਂ ਤੱਕ ਪਾਣੀ ਵੜਿਆ ਹੈ। ਇੱਕ ਆ ਪੁੱਡਾ ਕਲੋਨੀ ਆ ਜੀ, ਇਹਦਾ ਬਿਲਕੁਲ ਨਜਾਇਜ਼ ਪਾਣੀ ਸਾਡੇ ਸੀਵਰੇਜ 'ਚ ਪਾਇਆ ਜਾਂਦਾ। ਇਹਨਾਂ ਨੇ ਮੋਟਰ ਲਾਈ ਹੈ 20 ਦੀ, ਮੋਟਰ ਨਾਲ ਚੱਕ ਕੇ ਪਾਣੀ ਪਾਉਂਦੇ ਆ ਜੀ। ਉਹ ਦਬਾਅ ਨਾਲ ਮੋਟਰ ਦਾ ਪਾਣੀ ਸਾਰਾ ਪਿੱਛੇ ਘਰਾਂ ਤੱਕ ਜਾਂਦਾ ਤੇ ਅਸੀਂ ਪ੍ਰਸ਼ਾਸਨ ਨੂੰ ਸਾਲ ਹੋ ਗਿਆ ਸਾਨੂੰ ਇਸ ਕੰਮ 'ਚ ਲੱਗਿਆ ਨੂੰ, ਸਾਨੂੰ ਡੇਲੀ ਮਿੱਠੀ ਤੋਂ ਮਿੱਠੀ ਗੋਲੀ ਨਵੀਂ ਦੇਣੀ ਆ। ਅਸੀਂ ਅੱਕ ਕੇ ਅੱਜ ਇੱਥੇ ਬੈਠੇ ਹਾਂ। ਕੋਈ ਸਾਡਾ ਜੀ ਨਹੀਂ ਕਰਦਾ ਕਿਸੇ ਨੂੰ, ਰਾਹਗੀਰ ਨੂੰ ਤੰਗ ਕਰਨ ਨੂੰ। ਅਸੀਂ ਬਹੁਤ ਜ਼ਿਆਦਾ ਮਜਬੂਰ ਹੋ ਗਏ ਹਾਂ। ਆ ਸਾਡੀਆਂ ਬੀਬੀਆਂ ਵੀ ਸਾਰੀਆਂ ਬੈਠੀਆਂ, ਰਸੋਈਆਂ ਤੱਕ ਪਾਣੀ ਪਹੁੰਚਿਆ ਸੀਵਰੇਜ।
ਤੇ ਪ੍ਰਸ਼ਾਸਨ ਦੇ ਕੋਈ ਸੰਬੰਧ ਅਧਿਕਾਰੀ ਤੁਹਾਨੂੰ ਮਿਲੇ ਆ?
ਪ੍ਰਸ਼ਾਸਨ ਦੇ ਸੰਬੰਧਿਤ ਅਧਿਕਾਰੀਆਂ ਨੂੰ ਸਾਰਿਆਂ ਨੂੰ ਪਤਾ ਜੀ। ਐਕਸੀਅਨ ਸਾਹਿਬ ਆਏ ਸੀ ਖੁਦ ਕੀ ਆਪਣੇ ਡੀਸੀ ਸਾਹਿਬ ਜਿੱਦਣ ਇਹਨਾਂ ਜੁਆਇਨਿੰਗ ਕੀਤੀ ਆ, ਉਦੋਂ ਅਗਲੇ ਦਿਨ ਖੁਦ ਡੀਸੀ ਸਾਹਿਬ ਆਪ ਆਏ ਸੀ। ਅਸੀਂ ਸਾਰਾ ਪਿਛਲਾ ਏਰੀਆ ਨਾਲ ਜਾ ਕੇ ਦਿਖਾਇਆ ਹੈ। ਜਿੱਥੇ ਪੁੱਡਾ ਦੀ ਪਾਈਪ ਆ ਨਜਾਇਜ਼ ਪਾਈ, ਉਹ ਵੀ ਦਿਖਾਈ ਆ। ਡੀਸੀ ਸਾਹਿਬ ਆ ਕੇ ਵੇਖ ਕੇ ਸਾਨੂੰ ਕਹਿੰਦੇ ਜੀ ਜੋ ਕਰਾਂਗੇ ਦੀ ਬੈਸਟ ਕਰਾਂਗੇ, ਪਰ ਦੀ ਬੈਸਟ ਕੁਝ ਨਹੀਂ ਹੋਇਆ। ਸਭ ਐਵੇਂ ਗੱਲਾਂ ਨੇ ਕਹਿਣ ਦੀਆਂ। ਅਸੀਂ ਅੱਜ ਅੱਕ ਕੇ ਫਿਰ ਸਾਨੂੰ ਆਦ ਕਰਨਾ ਪਿਆ ਸਾਰਾ ਕੋਈ। ਸਾਡਾ ਜੀ ਨਹੀਂ ਕਰਦਾ ਕਿਸੇ ਰਾਹਗੀਰ ਨੂੰ, ਕਿਸੇ ਨੇ ਮਰਗ ਤੇ ਜਾਣਾ, ਕਿਸੇ ਨੇ ਭੋਗ ਤੇ ਜਾਣਾ, ਕੋਈ ਬਿਮਾਰ ਹੈ ਹਨਾ, ਸਾਡਾ ਕੋਈ ਜੀ ਨਹੀਂ ਕਰਦਾ ਕਿਸੇ ਨੂੰ ਤੰਗ ਕਰਨ ਨੂੰ, ਪਰ ਅਸੀਂ ਬਹੁਤ ਜ਼ਿਆਦਾ ਮਜਬੂਰ ਹੋ ਕੇ ਅੱਜ ਇੱਥੇ ਬੈਠੇ ਹਾਂ।
ਤੇ ਧਰਨਾ ਕਿੰਨਾ ਕੁ ਲੰਬਾ ਸਮਾਂ ਚੱਲੂਗਾ ਜੀ?
ਧਰਨਾ ਤਾਂ ਅਣਮਿੱਥੇ ਲਈ ਆ ਜੀ, ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ। ਫਿਰ ਮਰੇ ਤਾਂ ਹੈਗੇ ਹੀ ਅਸੀਂ, ਡੁੱਬੇ ਤਾਂ ਘਰਾਂ 'ਚ ਵੀ ਆ। ਕੱਲ ਮੇਰੇ ਖੁਦ ਦੇ ਘਰੇ ਅਖੰਡ ਪਾਠ ਪ੍ਰਕਾਸ਼ ਸੀ, ਮੈਂ ਭੋਗ ਤੇ ਸ਼ਰਮ ਦੇ ਮਾਰੇ ਨੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਬੁਲਾਇਆ। ਮੇਰੇ ਬਾਹਰ ਅੱਗੇ ਖੁਦ ਦੇ ਜਾ ਕੇ ਵੇਖੋ, ਛੱਪੜ ਲੱਗਾ। ਅਸੀਂ ਤਾਂ ਮਰੇ ਆ, ਫਿਰ ਉੱਥੇ ਮਰੇ, ਫਿਰ ਇੱਥੇ ਮਰੇ ਚੰਗੇ।
ਜੀ, ਜਿਹੜਾ ਤੁਸੀਂ ਰੋਡ ਤੇ ਧਰਨਾ ਲਾਇਆ ਜੀ, ਕਿਸ ਕਾਰਨ ਲਾਇਆ ਇਹ?
ਜੈ ਭੀਮ, ਜੈ ਭਾਰਤ। ਮੈਂ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲ ਜਸਟਿਸ ਪਾਰਟੀ। ਅੱਜ ਜਿਹੜਾ ਮਾਡਲ ਟਾਊਨ ਤੇ ਅੰਬੇਦਕਰ ਨਗਰ ਵਾਸੀਆਂ ਨੇ ਜਿਹੜਾ ਧਰਨਾ ਲਾਇਆ, ਲੰਮੇ ਸਮੇਂ ਤੋਂ ਜਿਹੜਾ ਸੀਵਰੇਜ ਦੇ ਪਾਣੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਇਹਨਾਂ ਨੇ ਜਿਹੜੇ ਮਹਿਕਮੇ ਨੂੰ ਕਈ ਵਾਰ ਕੰਪਲੇਂਟਾਂ ਵੀ ਕੀਤੀਆਂ, ਪਰ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਸੁਣਵਾਈ ਹੋਈ। ਇੱਕ ਨਾ ਮਾਡਲ ਟਾਊਨ ਦੇ ਨਾਲ ਇੱਕ ਨਾ ਪੁੱਡਾ ਕਲੋਨੀ ਬਣੀ ਹੋਈ ਹੈ, ਉਹਦਾ ਜਿਹੜਾ ਸੀਵਰੇਜ ਦਾ ਪਾਣੀ ਉਹਨਾਂ ਨੇ ਇੱਕ ਮੋਟਰ ਲਾ ਕੇ ਇੱਧਰ ਜਿਹੜਾ ਛੱਡਦੇ ਆ, ਜਦੋਂ ਉਹ ਸਾਰਾ ਓਵਰਫਲੋ ਹੋ ਜਾਂਦਾ ਹੈ। ਇਸ ਸੰਬੰਧ 'ਚ ਅਸੀਂ ਧਰਨਾ ਲਾਇਆ ਹੈ।